ਸਾਰਗ ਮਹੱਲਾ ਪੰਜਵਾ। ਮੋਹਨੀ ਮੋਹਤ ਰਹਿ ਨਾ ਹੋਰੀ।
ਸਾਧ ਸੰਗਤ ਜੀ, ਇਹ ਮੋਹਣੀ ਜਿਹੜੀ ਮਾਇਆ ਹੈ, ਇਹ ਸਾਰਿਆਂ ਜੀਆਂ ਨੂੰ ਮੋਹਦੀ ਰਹਿੰਦੀ ਹੈ, ਕਿਸੇ ਤੋਂ ਹੋੜੀ ਹਟਾਈ ਹੋਈ ਹਟਦੀ ਨਹੀਂ। ਹਰ ਵਕਤ ਪਰਵਲ ਹੋ ਕੇ ਚਿੰਬੜੀ। ਨਿੱਕੇ ਜਿਹੇ ਬੱਚੇ ਨੂੰ ਪੈਸਾ ਫੜਾ ਦਿਓ, ਉਹ ਵੀ ਛੱਡਣ ਨੂੰ ਤਿਆਰ ਨਹੀਂ ਹੈ।
ਮੋਹਨੀ ਮੋਹਤ ਰਹਿ ਨਾ ਹੋਰੀ।
ਇਹ ਜਿਹੜੀ ਮੋਹਣੀ ਮਾਇਆ ਹੈ, ਮੋਹਦੀ ਰਹਿੰਦੀ ਹੈ, ਨਾ ਹੋੜੀ ਹਟਾਈ ਹੋਈ ਰਹਿੰਦੀ ਨਹੀਂ, ਹਟਦੀ ਨਹੀਂ ਹੈ।
ਸਾਧਕ ਸਿੱਧ ਸਗਲ ਕੀ ਪਿਆਰੀ।
ਜਿਹੜੇ ਸਾਧਨਾ ਕਰਨ ਵਾਲੇ ਲੋਕ ਆ, ਉਹ ਵੀ ਕਹਿੰਦੇ ਜੱਗ ਕਰਾਂਗੇ, ਕੋਈ ਮਾਇਆ ਲਿਆ ਕੇ ਦਿਓ। ਸਿੱਧ ਦੀ ਪੂਜਾ ਕਰਾਉਣ ਵਾਸਤੇ ਸਮਾਧੀਆਂ ਲਾਉਂਦੇ ਹਨ ਸਾਧਕ ਸਿੱਧ।
ਸਗਲ ਕੀ ਸਗਲ ਕੀ ਪਿਆਰੀ।
ਇਹ ਸਾਰਿਆਂ ਦੀ ਮਾਇਆ ਹੀ ਪਿਆਰੀ ਬਣ ਰਹੀ ਆ।
ਟੁੱਟੈ ਨਾ ਕਾਹੂ ਤੋਰੀ।
ਇਹ ਤੋੜਨਾ ਬਥੇਰਾ ਚਾਹੁੰਦੇ ਆ, ਪਰ ਟੁੱਟਦੀ ਨਹੀਂ। ਹਰ ਵਕਤ ਅੰਦਰ ਚਿੰਬੜੀ ਰਹਿੰਦੀ ਹੈ, ਮੋਹ ਦੀ ਗੰਢ ਪਈ ਰਹਿੰਦੀ ਹੈ ਇਸ ਦੀ।
ਰਹਾਉ।
ਬਥੇਰੇ ਤੋੜ ਚੁੱਕੇ ਆ, ਫੇਰ ਵੀ ਬਣੀ ਰਹਿੰਦੀ ਹਿਰਦੇ ਦੇ ਅੰਦਰ।
ਰਹਾਉ। ਖਟ ਸ਼ਾਸਤਰ ਉਚਰਤ ਰਸ ਨਾਗਰ।
ਜਿਹੜੇ ਛੇ ਸ਼ਾਸਤਰ ਰਸਨਾ ਦੇ ਅੱਗੋਂ ਕੰਠੋਂ ਹੀ ਪੜ੍ਹੀ ਜਾਂਦੇ ਐ, ਐਡੇ ਵਿਦਵਾਨ ਹਨ ਛੜ ਖੜ ਸ਼ਾਸਤਰੀ ਪੰਡਤ ਜਿਹੜੇ ਹਨ,
ਤੀਰਥ ਗਵਨ ਨਾ ਥੋਰੀ।
ਉਹਨਾਂ ਨੂੰ ਵੀ ਇਹ ਚਿੰਬੜੀ ਹੋਈ ਹੈ। ਤੀਰਥ ਤੇ ਗਮਨ ਕਰਨ ਵਾਲੇ ਜਿਹੜੇ ਤੀਰਥ ਯਾਤਰੂ ਹੈ, ਉਹਨਾਂ ਨੂੰ ਵੀ ਇਹਨਾਂ ਨੇ ਛੋਰੀ ਨੂੰ ਛੱਡਿਆ ਨਹੀਂ ਹੈ, ਐ ਜੀ ਛੋਰੀ ਚਿੰਬੜੀ ਹੋਈ ਹੈ।
ਥੋਰੀ ਥੋਰੀ।
ਉਹ
ਤੀਰਥ ਗਵਨ ਨਾ ਥੋਰੀ।
ਉੱਥੇ ਵੀ ਥੋੜੀ ਨਹੀਂ, ਬਾਹਲੀ ਚਾਹੁੰਦੇ ਹੈ ਵੀ ਬੇਅੰਤੀ ਆ ਜਾਵੇ।
ਪੂਜਾ ਚੱਕਰ ਵਰਤ ਨੇਮ ਤਪੀਆ।
ਅਤੇ ਪੂਜਾ ਕਰਨ ਵਾਲੇ ਜਿਹੜੇ ਆ, ਉਹ ਵੀ ਚਾਹੁੰਦੇ ਆ ਜੇ ਗੱਫਾ। ਅਤੇ ਵਰਤ ਰੱਖਣ ਵਾਲੇ ਵੀ, ਜਮ ਨੇਮ ਕਰਨ ਵਾਲੇ ਵੀ, ਤਪੀਆ ਧੂਣੀਆਂ ਤਾਉਣ ਵਾਲੇ ਵੀ,
ਊਹਾਂ ਗੈਲ ਨਾ ਛੋਰੀ।
ਉੱਥੇ ਵੀ ਇਹ ਗੈਲ ਪਿੱਛਾ ਨਹੀਂ ਛੱਡਦੀ। ਗ੍ਰਹਿ ਮੜੀ ਮਸਾਣੀ ਬਨ ਮੈਂ ਬਸਤੇ, ਊਠ ਨਾ ਕੇ ਲਾਗੀ ਪਲੀਆ।
ਅੰਧ ਕੂਪ ਮਹਿ ਪਤਤ ਹੋਤ ਜਗ।
ਇਹ ਅੰਧਾ ਖੂਹ ਸੰਸਾਰ ਹੈ, ਇਹਦੇ ਵਿੱਚ ਇਹ ਪਤਿਤ ਗਿਰਾਵਟ ਨੂੰ ਪ੍ਰਾਪਤ ਹੋ ਰਹੇ ਸਾਰੇ ਜੀਵ।
ਸੰਤੋ ਕਰੋ ਪਰਮ ਗਤ ਮੋਰੀ।
ਹੇ ਸੰਤ ਭਗਤ ਜਨੋ, ਮੇਰੀ ਕਲਿਆਣ ਕਰੋ, ਇਹ ਬੇਨਤੀ ਕਰੀਏ ਵਾਹਿਗੁਰੂ ਦੇ ਅੱਗੇ।
ਸਾਧ ਸੰਗਤ
ਇਹ ਸੰਤਾਂ ਨੂੰ ਪ੍ਰਯਾਗਰਾਜ ਦੇ ਬਹੱਤਰੇ ਕੁੰਭ ਤੇ ਜਾ ਕੇ Kirtan ਕੀਤਾ ਸੀ। ਸੰਤ ਦੌਧਰ ਵਾਲੇ ਬਾਬਾ ਈਸ਼ਰ ਸਿੰਘ ਜੀ ਤੇ ਪ੍ਰੇਮ ਸਿੰਘ ਜੀ, ਜਿਹੜੇ ਹੀਰਾ ਲਾਲ ਜੀ, ਇਹ ਸਾਰੇ ਸਾਧੂ ਇਕੱਠੇ ਹੋਏ ਸੀ। ਉਸ ਵੇਲੇ ਪਹਿਲਾਂ ਹੀਰਾ ਲਾਲ ਜੀ ਕਹਿੰਦੇ ਸੀ ਬਾਬਾ ਪ੍ਰੇਮ ਸਿੰਘ ਅੱਗੇ, ਜੋ Kirtan ਕੰਨਾਂ ਦਾ ਵਿਸ਼ਾ ਹੈ। ਜਦੋਂ ਸੰਤਾਂ ਨੇ ਬਾਜੇ ਦੇ ਨਾਲ Kirtan ਕੀਤਾ, ਹਜ਼ੂਰ ਸਾਹਿਬ ਤੋਂ ਪੰਜਾਬ ਸਿੰਘ ਰਾਗੀ ਤੋਂ ਸਿੱਖ ਕੇ ਆਏ ਸਨ, ਉਸ ਵੇਲੇ ਸਾਰੇ ਸਾਧ ਆ ਕੇ ਤੰਬੂਆਂ ਨੂੰ ਛੱਡ ਕੇ ਆ ਕੇ ਬੈਠ ਗਏ।
Kirtan ਸੁਣ ਕੇ ਮੋਹਿਤ ਹੋ ਕੇ ਕਹਿਣ ਲੱਗੇ, ਸੰਤ ਈਸ਼ਰ ਸਿੰਘ ਕਹਿੰਦੇ, ਕਿਉਂ ਸੰਤੋ, ਤੁਸੀਂ ਕਹਿੰਦੇ ਸੀ ਇਹ ਸ਼ਬਦ ਜਿਹੜੇ ਹੈ ਇਹ ਕੰਨਾਂ ਦਾ ਹੀ ਵਿਸ਼ਾ ਹੈ, ਹੁਣ ਦੱਸੋ। ਕਹਿੰਦੇ ਨਹੀਂ ਜੀ, ਇਹ ਤਾਂ ਬ੍ਰਹਮ ਗਿਆਨ ਹੀ ਨਿਰਾ ਵਰਸਦਾ ਹੈ। ਫਿਰ ਸਾਰਿਆਂ ਨੂੰ ਮਿਲ ਕੇ Kirtan ਦੁਬਾਰਾ ਕਰਾਇਆ ਇਸ ਸ਼ਬਦ ਦਾ। ਹਾਂਜੀ, ਸੰਤੋ ਕਰੋ ਪਰਮਗਤ ਮੋਰੀ, ਇਹ ਟੇਕ ਰੱਖ ਕੇ ਪੜ੍ਹਿਆ ਸੀ।
ਅੰਧ ਕੂਪ ਮਹਿ ਪਤਿਤ ਹੋਤ ਜਗ।
ਇਹ ਅੰਧਾ ਖੂਹ ਜਿਹੜਾ ਸੰਸਾਰ ਹੈ, ਇਹਦੇ ਵਿੱਚ ਸਾਰਾ ਸੰਸਾਰ ਪਤਿਤ ਗਿਰਾਵਟ ਨੂੰ ਪ੍ਰਾਪਤ ਹੋ ਰਿਹਾ ਹੈ।
ਸੰਤੋ ਕਰੋ ਪਰਮ ਗਤ ਮੋਰੀ।
ਹੇ ਸੰਤ ਜਨੋ, ਸਾਡੀ ਪਰਮ ਗਤੀ ਕਲਿਆਣ ਕਰੋ ਆਪ।
ਸਾਧ ਸੰਗਤ ਨਾਨਕ ਭਇਓ ਮੁਕਤਾ।
ਇਉਂ ਸਤਸੰਗਤ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਉਹ ਪੁਰਖ ਮੁਕਤ ਹੋ ਗਿਆ ਹੈ।
ਦਰਸ਼ਨ ਪੇਖਤ ਭੋਰੀ।
ਦਰਸ਼ਨ ਦੇ ਕਰਕੇ ਭੋਲੀ ਸੂਧੀ ਬਿਰਤੀ ਨਾਲ ਜਿਨ੍ਹਾਂ ਦਰਸ਼ਨ ਕੀਤਾ ਹੈ, ਭੋਲਾ ਭਾਵ ਗੋਬਿੰਦ ਮਿਲਾਵਾ, ਜਿਸ ਪ੍ਰਕਾਰ ਭੋਲੇ ਭਾਵ ਮਿਲੇ ਰਗ ਰਾਇਆ, ਧੰਨੇ ਨੂੰ ਦਰਸ਼ਨ ਹੋਏ ਸੀ। ਇਸ ਪ੍ਰਕਾਰ ਸੂਧੀ ਨਿਸ਼ਕਪਟ ਬਿਰਤੀ ਜਿਹਦੀ ਹੋਈ ਹੈ, ਉਹ ਦਰਸ਼ਨ ਵੇਖ ਲੈਂਦੇ ਹੈ। ਭੋਰੀ ਪ੍ਰਕਾਸ਼ ਵਾਲਾ ਦਰਸ਼ਨ ਦੇਖ ਕਰਕੇ ਭੋਰੀ ਬ੍ਰਹਮ ਗਿਆਨ ਦਾ ਦਿਨ ਚੜ੍ਹ ਜਾਂਦਾ ਹੈ।
ਸਾਰੰਗ ਮਹੱਲਾ ਪੰਜਵਾ। ਕਹਾਂ ਕਰਹਿ ਰੇ ਖਾਟ ਖਾਟਲੀ।
ਹਜ਼ੂਰ ਫਰਮਾਉਂਦੇ ਨੇ, ਕਹਾਂ ਕਰਾਂ ਰੇ ਖਾਟ ਖਾਟ ਲਈ। ਹੇ ਜੀਵ, ਕੀ ਤੂੰ ਇਹ ਕਰਦਾ ਰਹਿੰਦਾ ਵੀ ਮੈਂ ਇੰਨੀ ਖੱਟੀ ਖੱਟ ਲਈ ਹੈ, ਇੰਨੀ ਹੋਰ ਖੱਟੀ ਖੱਟੂੰਗਾ, ਤੇ ਇੰਨੀ ਇੰਨੀਆਂ ਮੰਜੀਆਂ ਬਣਾ ਲਈਆਂ, ਇੰਨੇ ਬਿਸਤਰੇ ਬਣਾ ਲਏ ਹੈ, ਇੰਨੀਆਂ ਹੋਰ ਖੱਟੀਆਂ ਖੱਟੂੰਗਾ, ਇਹ ਕੀ ਕਰਦਾ ਰਹਿੰਦਾ ਹੈ?
ਪਵਨ ਅਫਾਰ ਤੋਰ ਚਾਮਰੋ।
ਹੇ ਭਾਈ, ਜਿਵੇਂ ਪੌਣ ਦੇ ਨਾਲ ਆਫਰੀ ਪਾਉਣੀ ਹੈ ਨਾ ਸਰੀਰ 'ਚ, ਇਹ ਚਮੜਾ ਤੇਰਾ ਫੁੱਲਿਆ ਹੋਇਆ ਹੈ, ਪੌਣ ਸਵਾਸਾਂ ਦੇ ਅਫਰੇਵੇਂ ਦੇ ਨਾਲ ਚਮੜਾ ਹੀ ਫੁੱਲਿਆ ਹੋਇਆ ਨਾ ਤੇਰਾ।
ਅਤ ਜਜਰੀ ਤੇਰੀ ਰੇ ਮਾਟਲੀ।
ਅਤ ਅਤਸਾ ਕਰਕੇ ਜਜਰੀ ਪੁਰਾਣੀ ਹੈ, ਜਰਜਰੀ ਭੂਤ ਨਾਸ ਹੋ ਜਾਣ ਵਾਲੀ ਹੈ। ਤੇਰੀ ਦੇਹ ਰੂਪੀ ਮਟੀਲੀ ਜਿਹੜੀ ਹੈ ਭਾਈ, ਇਹ ਸਦਾ ਕਾਇਮ ਨਹੀਂ ਰਹਿਣੀ ਹੈ।
ਰਹਾਉ ਊਹੀ ਤੇ ਹਰਿਓ ਊਹਾਂ ਲੈ ਧਰਿਓ।
ਉਸ ਪਾਸਿਓਂ ਤਾਂ ਪੈਸੇ, ਧਨ, ਦੌਲਤ ਕਿਸੇ ਗਰੀਬ ਦੇ ਪਾਸੋਂ ਖੋਹ ਕੇ, ਖਿੰਝ ਕੇ, ਚੋਰੀ ਕਰਕੇ ਇਉਂ ਹਰਿਆ ਚੁਰਾ ਗਿਆ ਤੇ ਉੱਥੇ ਸੰਬੰਧੀਆਂ ਦੇ ਕੋਲੇ ਲਿਜਾ ਕੇ ਰੱਖਤਾ ਵੀ ਆਹ ਲਓ, ਗੁਲਛਰਲੇ ਉਡਾਓ, ਇਹਨੂੰ ਖਾਓ ਪੀਓ, ਬਹੁ ਪ੍ਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਿਆਨ ਲੁਟਾਵੈ।
ਊਹਾ ਲੈ ਧਰਿਓ। ਜੈਸੇ ਬਾਸਾ ਮਾਸ ਦੇਤ ਝਾਟਲੀ।
ਮਹਾਰਾਜ ਕਹਿੰਦੇ ਤਾਂ ਐਂ ਕਰਦਾ ਜਿਵੇਂ ਬਾਦਸ਼ਾਹ ਛੋਟਾ ਬਾਜ ਹੁੰਦਾ ਹੈ। ਛੋਟਾ ਬਾਜ ਜਿਹੜਾ ਹੁੰਦਾ ਹੈ ਉਹ ਮਾਸ ਦੀ ਝਾਟਲੀ ਝਪਟ ਮਾਰ ਕੇ ਆਪਦੇ ਸ਼ਿਕਾਰੀ ਦੇ ਕੋਲੇ ਲਿਆ ਕੇ ਰੱਖ ਦਿੰਦਾ, ਉਹ ਫਿਰ ਉਹਨੂੰ ਤਾਮਾ ਖਵਾ ਦਿੰਦਾ ਅਤੇ ਬਾਕੀ ਬਚਦਾ ਮਾਸ ਆਪ ਖਾ ਜਾਂਦਾ।
ਇਸੇ ਪ੍ਰਕਾਰ ਇਸਤਰੀ ਪੁੱਤਰ ਜਿਹੜੇ ਤੇਰੇ ਹੈ, ਇਹ ਤਾਂ ਸ਼ਿਕਾਰੀ ਹੈ ਤੇ ਤੂੰ ਐ ਬਾਦਸ਼ਾਹ ਇਹਨਾਂ ਦਾ ਛੋਟਾ ਬਾਜ ਰੱਖਿਆ ਹੋਇਆ। ਉਸ ਪਾਸਿਓਂ ਕਿਸੇ ਦਾ ਧਨ ਚੱਕ ਲਿਆ ਆ, ਦੂਏ ਪਾਸੇ ਲਿਆ ਕੇ ਘਰ 'ਚ ਰੱਖ ਚਲਾ ਵੀ ਖਾਓ ਪੀਓ। ਇਸ ਤਰ੍ਹਾਂ ਥੋੜ੍ਹਾ ਵਾਲਾ ਖਵਾਉਣ ਰੂਪ ਤਾਮਾ ਦੇ ਦਿੰਦੇ ਤੈਨੂੰ, ਉਹ ਖਵਾ ਪਿਆ ਦਿੰਦੇ ਹੈ, ਬਾਕੀ ਪੁੱਤਰ ਇਸਤਰੀ ਸਭ ਲੁੱਟ ਲੈਂਦੇ ਹੈ। ਇਹ ਇਸ ਪ੍ਰਕਾਰ ਝਪਟ ਮਾਰਨ ਵਾਂਗੂ ਤੂੰ ਚੋਰੀ ਯਾਰੀ ਠੱਗੀ ਕਰਦਾ ਰਹਿਣਾ, ਚੰਗਾ ਨਹੀਂ ਹੈ।
ਦੇਵਨ ਹਾਰ ਵਿਸਾਰਿਓ ਅੰਧਲੇ।
ਹੇ ਅਗਿਆਨੀਆਂ, ਜੋ ਦੇਣ ਵਾਲਾ ਪਰਮੇਸ਼ਰ ਨੂੰ ਤੂੰ ਵਿਸਾਰ ਛੱਡਿਆ, ਭੁਲਾ ਛੱਡਿਆ।
ਜਿਉ ਸਫਰੀ ਉਦਰ ਭਰੈ ਬਹਿ ਹਾਟਲੀ।
ਜਿਸ ਪ੍ਰਕਾਰ ਸਫਰੀ ਆਦਮੀ ਤੁਰਿਆ ਜਾਂਦਾ ਹੱਟੀ ਤੇ ਬਹਿ ਕੇ ਪੇਟ ਭਰ ਲਵੇ, ਇਉਂ ਤੂੰ ਤਾਂ ਭਈ ਮੁਸਾਫਰ ਹੈ, ਇਹ ਦੁਨੀਆ ਰੂਪੀ ਹੱਟੀ ਤੇ ਬੈਠ ਕੇ ਆਪਦਾ ਪੇਟ ਹੀ ਭਰਨ ਜੋਗਾ ਹੈ, ਤੇਰੇ ਨਾਲ ਕੋਈ ਪਦਾਰਥ ਨਹੀਂ ਜਾਣਾ। ਮਹਾਰਾਜ ਦੇ ਬਚਨ ਕੀਤੇ ਆ, ਤੀਨ ਸੇਰ ਕਾ ਦਿਹਾੜੀ ਮਹਿਮਾਨ ਔਰ ਬਸ ਤੁਝ ਪਾਏ ਅਮਾਨ। ਤਿੰਨ ਸੇਰ ਦਿਹਾੜੀ 'ਚ ਤੇਰੀ ਖੁਰਾਕ ਹੈ ਕੱਚੀ, ਇਹਦਾ ਪ੍ਰਾਹੁਣਾ ਬਾਕੀ ਸਾਰੀਆਂ ਵਸਤੂਆਂ ਤੇਰੇ ਕੋਲ ਅਮਾਨਤ ਰੱਖੀਆਂ ਹੋਈਆਂ, ਜਦੋਂ ਚਿੱਤ ਕੀਤਾ ਮਾਰਨ ਹੋਰ ਨੂੰ ਦੇ ਦੇਣੀਆਂ ਹਨ। ਇਸੇ ਪ੍ਰਕਾਰ ਤੂੰ ਸਫਰੀ ਜਿਵੇਂ ਰਾਹੀ ਹੱਟੀ 'ਤੇ ਬੈਠ ਕੇ ਦੁਕਾਨ 'ਤੇ ਚਾਰ ਆਨੇ ਦੀ ਰੋਟੀ ਖਾ ਕੇ ਆਪਦਾ ਪੇਟ ਭਰ ਲੈਂਦਾ ਹੈ, ਇਸ ਪ੍ਰਕਾਰ ਦਾ ਮਜ਼ਦੂਰੀ ਕਰਕੇ ਤੂੰ ਖਾਣਾ ਪੀਣਾ ਹੈ। ਇਸੇ ਪ੍ਰਕਾਰ ਜੈਸੇ ਸਫਰੀ ਮਦਾਰੀ ਤਮਾਸ਼ਾ ਦਿੰਦਾ ਦਿਖਾਉਂਦਾ ਰਹਿੰਦਾ, ਪੈਸੇ ਦੋ ਪੈਸੇ ਚਾਰ ਪੈਸੇ ਤਮਾਸ਼ੇ ਦੇ ਨਾਲ ਕੋਈ ਦਾਣੇ ਫੱਕੇ ਲੈ ਕੇ ਹੱਟੀ ਦੇ ਉੱਤੇ ਬੈਠ ਕੇ ਚੰਗਾ ਖਾ ਪੀ ਲੈਂਦਾ, ਉਹ ਦੁਕਾਨਦਾਰ ਦੇ ਕੋਲੇ ਵੇਚ ਦਿੰਦਾ ਦਾਣੇ ਤੇ ਪੈਸੇ ਆਦਿਕ ਉਹਨਾਂ ਤੋਂ ਨਗਦ ਲੈ ਲੈਂਦਾ। ਇਉਂ ਮਦਾਰੀ ਵਾਂਗੂ ਹੈ ਤੇਰੀ ਖੇਲ। ਇਹ ਸੰਸਾਰ ਰੂਪੀ ਹੱਟੀ 'ਚ ਬੈਠ ਕੇ ਮਾਇਆ ਨੂੰ ਵੱਟ ਵੱਟ ਕੇ ਖਾਈ ਪੀ ਜਾਂਦਾ ਹੈ। ਤੇ ਹਾਟਲੀ ਨਾ ਹਟ ਕੇ ਜਿਹੜਾ ਜਿਹੜਾ ਬਗਲਾ ਹੈ ਕਿਨਾਰੇ 'ਤੇ ਬੈਠਾ ਰਹਿੰਦਾ ਹਟ ਕੇ, ਜਦੋਂ ਮੱਛੀ ਆ ਜਾਵੇ ਸਫਰੀ ਨਾ ਮੱਛੀ ਦਾ, ਉਹ ਪਿੱਛੇ ਹਟ ਕੇ ਝੱਟ ਹੀ ਖਾ ਲੈਂਦਾ। ਇਸੇ ਪ੍ਰਕਾਰ ਪਰਾਏ ਘਰਾਂ ਨੂੰ ਜਿਹੜਾ ਤੱਕਦਾ ਨਾ ਬਗਲੇ ਵਾਂਗੂ ਉੱਤੋਂ ਸਮਾਧੀਆਂ ਲਾਈ ਬੈਠਾ, ਜਦੋਂ ਪਰਾਈ ਇਸਤਰੀ ਪ੍ਰਾਪਤ ਹੋ ਜੇ ਝੱਟ ਹੀ ਉਸ ਵੇਲੇ ਭੋਗਣ ਲੱਗ ਜਾਣਾ। ਇਹ ਬਗਲੇ ਵਾਲੀ ਤੇਰੀ ਹਾਲਤ ਹੈ।
ਸਾਦ ਵਿਕਾਰ ਵਿਕਾਰ ਝੂਠ ਰਸ।
ਕਹਿੰਦੇ ਸਵਾਦਾਂ ਵਿੱਚ ਲੱਗਾ ਹੋਇਆ ਰਾਤ ਦਿਨ ਇਹ ਖਾਣ ਦਿਆਂ 'ਚ, ਇਹ ਵੀ ਵਿਕਾਰ ਬਦਲ ਜਾਣ ਵਾਲੇ, ਵਿਕਾਰ ਹੀ ਪੈਦਾ ਕਰਨ ਵਾਲੇ ਹਨ। ਜਿੰਨਾ ਖਾਣਾ ਨਾ, ਇਹ ਖਾਣ ਕਰਕੇ ਵੀ ਬਾਹਲੇ ਵਿਸ਼ਿਆਂ ਦੇ ਸਵਾਦ ਹੀ ਫੁਰਦੇ ਹੈ। ਸਾਦ ਵਿਕਾਰ
ਵਿਕਾਰ ਝੂਠ ਰਸ।
ਅਤੇ ਵਿਕਾਰ ਭੋਗਦਾ ਹੈ। ਇਹ ਸਵਾਦ ਵੀ ਜਿਹੜੇ ਵਿਕਾਰ ਪੈਦਾ ਕਰਨ ਵਾਲੇ ਖਾਣ ਪੀਣ ਦੇ ਜ਼ੁਬਾਨ ਦੇ ਸਵਾਦ ਨਾਲ ਹੀ ਮਾਰਿਆ ਆਦਮੀ ਵਿਕਾਰੀ ਹੁੰਦਾ ਹੈ। ਸੋ ਵਿਕਾਰ ਕਾਮ ਆਦਿਕਾਂ ਦੇ ਸਵਾਦ ਵਿਕਾਰ
ਵਿਕਾਰ ਝੂਠ ਰਸ।
ਅਤੇ ਵਿਕਾਰ ਵਿਸ਼ੇ ਭੋਗਦਾ ਹੈ। ਝੂਠੇ ਪਦਾਰਥਾਂ ਵਿੱਚ ਲੱਗਾ ਹੋਇਆ ਝੂਠੇ ਰਸਾਂ ਕਸਾਂ ਨੂੰ ਖਾਨਾ ਹੈ।
ਜਹ ਜਾਨੋ ਤਹ ਭੀਰ ਬਾਟਲੀ।
ਰਸ ਦੀਆਂ ਗੱਲਾਂ ਕਰ ਰਹੇ, ਫਲਾਨਾ ਅੱਜ ਬੜਾ ਰਸਦਾਇਕ ਭੋਜਨ ਬਣਿਆ ਹੈ। ਜਿੱਥੇ ਪਰਲੋਕ 'ਚ ਜਾਣਾ ਉੱਥੇ ਬਹੁਤ ਬਾਟਲੀ ਰਸਤਾ ਤੇ ਖੰਡੇ ਧਾਰ ਗਲੀਅਤ ਭੀੜੀ, ਲੇਖਾ ਲੀਜੇ ਤਿਲ ਜਿਉ ਪੀੜੀ। ਬੜੀ ਭੀੜ ਹੋਵੇਗੀ, ਬਿਪਤਾ ਪਵੇਗੀ ਉਸ ਰਸਤੇ 'ਚ, ਤੰਗ ਜੂਨਾਂ ਦੀਆਂ ਗਲੀਆਂ 'ਚ ਪਵੇਂਗਾ।
ਕਹੋ ਨਾਨਕ ਸਮਝ ਰੇ ਇਆਨੇ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ, ਹੇ ਇਆਣਿਆ ਅਗਿਆਨ ਪੁਰਖਾ, ਅਗਿਆਨੀਆਂ ਅਣਜਾਣ ਪੁਰਖਾ, ਸਮਝ ਲੈ ਵਿਚਾਰ ਸਾਡੀ।
ਆਜ ਕਾਲ ਖੁੱਲੈ ਤੇਰੀ ਗਾਂਠਲੀ।
ਅੱਜ ਜਾਂ ਕੱਲ੍ਹ ਨੂੰ ਜਦੋਂ ਆਜੂ ਦਾ ਕਾਲ ਹੋ ਗਿਆ, ਉਦੋਂ ਤੇਰੀ ਪ੍ਰਾਣ ਅਪਾਨ ਬਾਜੂ ਦੀ ਗੰਢ ਖੁੱਲ੍ਹ ਜੂਗੀ। ਜਿਸ ਵੇਲੇ ਜਿਹੜੀ ਥੱਲੇ ਨੂੰ ਪਾਉਣ ਜਾਂਦੀ ਹੈ ਮਧਾਣੀ ਵਾਂਗੂ, ਨੇਤਰੇ ਵਾਂਗੂ, ਤੇ ਬਾਹਰ ਨੂੰ ਸਵਾਸ ਆਉਂਦੇ ਆ ਜਿਹੜੇ, ਇਹ ਜਦੋਂ ਗੰਢ ਖੁੱਲ੍ਹ ਗਈ ਉਸੇ ਵੇਲੇ ਸਮਾਪਤ ਹੋ ਜੂਗੀ। ਇਹ ਪ੍ਰਾਣ ਅਪਾਨ ਬਾਜੂ ਦੀ ਗੰਢ ਜਿਹੜੀ ਹੈ ਤੇਰੀ ਸੂਖਮ ਸਰੀਰ ਵਿੱਚੋਂ ਨਿਕਲ ਕੇ ਚਲਿਆ ਜਾਏਗਾ ਪਰਲੋਕ ਨੂੰ। ਇਹ ਅੰਤ ਨੂੰ ਤੇਰੀ ਹਾਲਤ ਹੋਵੇਗੀ। ਉਸ ਉਸ ਅੰਤ ਦੇ ਸਮੇਂ ਤੋਂ ਪਹਿਲਾਂ ਪਹਿਲਾਂ ਇਹ ਆਣਿਆ ਸਮਝ ਕੇ ਮਹਾਰਾਜ ਦੇ ਗੁਣ ਗਾ ਲਾ, ਔਗਣਾਂ ਨੂੰ ਛੱਡ ਦੇ ਤੇ ਗੁਣਾਂ ਨੂੰ ਧਾਰਨ ਕਰਕੇ ਨਿਹਾਲ ਹੋ ਜਾ।
ਸਾਦ ਵਿਕਾਰ ਵਿਕਾਰ ਝੂਠ ਰਸ, ਜਹ ਜਾਨੋ ਤਹ ਭੀਰ ਬਾਟਲੀ। ਕਹੋ ਨਾਨਕ ਸਮਝ ਰੇ ਇਆਨੇ, ਆਜ ਕਾਲ ਖੁੱਲੈ ਤੇਰੀ ਗਾਂਠਲੀ।
ਆਜ ਕਾਲ ਖੁੱਲ੍ਹਾ ਤੇਰੀ ਗਾਂਠਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਗ ਮਹੱਲਾ ਪੰਜਵਾ। ਗੁਰ ਜੀਉ ਸੰਗ ਤੁਹਾਰੈ ਜਾਣਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਹਜ਼ੂਰ ਨੇ ਅੰਮ੍ਰਿਤ ਵੇਲੇ ਜਿਹੜੇ ਜਿਹੜੇ ਸਵਾਦ ਆਏ ਇਹ ਵੀ ਵਿਕਾਰਾਂ ਨੂੰ ਪੈਦਾ ਕਰਨ ਵਾਲੇ ਹੈ, ਤੇ ਜਿਹੜੇ ਵਿਕਾਰਾਂ ਵਿੱਚ ਪੈ ਕੇ ਰਸਾਂ ਕਸਾਂ ਵਿੱਚ ਲੱਗਾ ਹੋਇਆ ਝੂਠ ਬੋਲਦਾ ਹੈ, ਝੂਠ ਬੋਲਣ 'ਚ ਰਸ ਸਮਝਿਆ ਹੈ, ਕਾਮ ਆਦਿਕ ਵਿਕਾਰਾਂ 'ਚ ਲੱਗਾ ਹੋਇਆ ਹੈ, ਇਹ ਸਵਾਦ ਸਾਰੇ ਵਿਕਾਰ ਵਿਗੜ ਜਾਂ ਵਿਗਾੜਨ ਵਾਲੇ ਹੈ ਸਰੀਰ ਦੇ ਨਾਈ। ਜਿੱਥੇ ਜਾਣਾ ਹੈ ਉੱਥੇ ਬੜੀ ਬਿਪਤਾ ਪਵੇਗੀ ਰਸਤੇ ਦੇ ਵਿੱਚ, ਜਮ ਮਾਰਗ ਵਿੱਚ। ਖੰਡੇ ਧਾਰ ਗਲੀ ਅਧ ਭੀੜੀ, ਲੇਖਾ ਲੀਜੇ ਤਿਲ ਜਿਉ ਪੀੜੀ। ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ, ਹੇ ਇਆਣੇ ਅਗਿਆਨੀਆਂ ਬਾਲਕ ਦੀ ਨਿਆਈ, ਸਮਝਣਾ ਕਰ ਅੱਜ ਜਾਂ ਕੱਲ੍ਹ ਨੂੰ ਜਦੋਂ ਉਮਰ ਦਾ ਕਾਲ ਹੋ ਗਿਆ, ਤੇਰੀ ਪ੍ਰਾਣ ਤੇ ਅਪਾਜ ਅਪਾਨ ਵਾਯੂ ਦੀ ਗੰਢ ਖੁੱਲ੍ਹ ਜਾਏਗੀ, ਸੂਖਮ ਸਰੀਰ ਚਲਿਆ ਜਾਏਗਾ, ਸਥੂਲ ਸਰੀਰ ਬਾੜ ਦੀ ਨਿਆਈ ਇਕੱਲਾ ਪਿਆ ਰਹਿ ਜਾਏਗਾ।
ਅੱਗੇ ਹੁਣ ਫਰਮਾਉਂਦੇ ਹਨ ਸਤਿਗੁਰੂ ਜੀ,
ਸਾਰੰਗ ਮਹੱਲਾ ਪੰਜਵਾ। ਗੁਰ ਜੀਉ ਸੰਗ ਤੁਹਾਰੈ ਜਾਣਿਓ।
ਹੇ ਸਤਿਗੁਰੂ ਮਹਾਰਾਜ ਸਾਹਿਬ ਜੀ, ਆਪ ਜੀ ਦੀ ਸੰਗਤ ਕਰਕੇ ਸੱਚੇ ਪਾਤਸ਼ਾਹ ਤੁਹਾਡੇ ਦੁਆਰਾ ਵਾਹਿਗੁਰੂ ਦੇ ਤਾਈਂ ਜਾਣਨਾ ਕੀਤਾ ਹੈ।
ਕੋਟ ਜੋਧ ਉਆ ਕੀ ਬਾਤ ਨਾ ਪੁੱਛੀਐ।
ਜਿੱਥੇ ਕਰੋੜਾਂ ਯੋਧੇ ਇੱਥੇ ਦੁਨੀਆ 'ਚ ਭਾਵੇਂ ਮਾਣ ਕਰਦੇ ਵੀ ਅਸੀਂ ਐਡੇ ਬਲੀ ਹਾਂ, ਅਸੀਂ ਰਥੀ ਹਾਂ ਸੂਰਮੇ, ਅਸੀਂ ਮਹਾਰਥੀ ਹਾਂ, ਅਸੀਂ ਰਾਤ ਰਥੀ ਹਾਂ, ਇਸ ਪ੍ਰਕਾਰ ਬੜਾ ਮਾਣ ਕਰਦੇ ਆ ਸੂਰਮੇ ਜਿਹੜੇ ਦੁਨੀਆ ਦੇ ਅੰਦਰ ਹੈ। ਪਰ ਹਜ਼ੂਰ ਦੇ ਬਚਨ
ਕੋਟ ਜੋਧ ਉਆ ਕੀ ਬਾਤ ਨਾ ਪੁੱਛੀਐ,
ਕਰੋੜਾਂ ਜਿਹੜੇ ਯੋਧੇ ਆਪਣੇ ਆਪ ਨੂੰ ਕਹਾਉਣ ਵਾਲੇ ਆ, ਉੱਥੇ ਦਰਗਾਹ 'ਚ ਉਹਨਾਂ ਦੀ ਗੱਲ ਵੀ ਨਹੀਂ ਪੁੱਛੀ ਜਾਂਦੀ, ਐਵੇਂ ਇੱਥੇ ਹੰਕਾਰ ਕਰਦੇ ਹਨ।
ਤਾਂ ਦਰਗਹਿ ਭੀ ਮਾਨਿਓ।
ਉਹ ਦਰਗਾਹ ਜਿੱਥੇ ਕਈ ਰਾਮ ਕ੍ਰਿਸ਼ਨ ਰਸੂਲ, ਬਿਨ ਭਗਤ ਕੋ ਨਾ ਕਬੂਲ, ਜਿੱਥੇ ਜਿੱਧਰ ਲੱਖ ਮੁਹੰਮਦਾ ਲੱਖ ਬ੍ਰਹਮੇ ਵਿਸ਼ਨ ਮਹੇਸ਼, ਲੱਖ ਲੱਖ ਰਾਮ ਵਡੀਰੀਏ ਲੱਖ ਰਾਹੀ ਲੱਖ ਵੇਸ, ਕਿਸੇ ਸਾਥ ਨਾ ਆਈਆ ਬਿਨ ਸਤਿਗੁਰ ਕੇ ਉਪਦੇਸ਼। ਹਾਂਜੀ,
ਤਾਂ ਦਰਗਹਿ ਭੀ ਮਾਨਿਓ।
ਉਹ ਦਰਗਾਹ 'ਚ ਵੀ ਸੱਚੇ ਪਾਤਸ਼ਾਹ ਆਪ ਨੇ ਕਿਰਪਾ ਕੀਤੀ, ਆਪਦੇ ਪਿਆਰਿਆਂ ਨੂੰ ਸਤਿਕਾਰ ਦੇ ਕੇ ਆਪਦੇ ਸਰੂਪ 'ਚ ਜਿਹੜੀ ਲੀਨਤਾ ਭੇਦਤਾ ਰੂਪ ਇਹ ਮੰਨੇ ਗਏ।
ਰਹਾਉ। ਕਵਨ ਮੂਲ ਪ੍ਰਾਨੀ ਕਾ ਕਹੀਐ,
ਇਹ ਪ੍ਰਾਣੀ ਦੇਖ ਲਓ, ਰਕਤ ਬਿੰਦ ਕਰਕੇ ਸਰੀਰ ਬਣਿਆ ਹੋਇਆ ਹੈ, ਇਹੋ ਹੀ ਮੁੱਢ ਹੈ ਨਾ ਇਹ ਸਰੀਰ ਪ੍ਰਾਣੀ ਦਾ ਕਹੀਦਾ।
ਕਵਨ ਰੂਪ ਦ੍ਰਿਸ਼ਟਾਨਿਓ।
ਦੇਖੋ ਮਹਾਰਾਜ ਸਾਹਿਬ ਨੇ ਕੈਸੀ ਕਿਰਪਾ ਕੀਤੀ, ਆਪਦੀ ਚੇਤਨ ਸੱਤਾ ਪਾ ਕੇ ਕਿਹਾ ਜਿਹਾ ਸੋਹਣਾ ਸਰੂਪ, ਦੇਵਤੇ ਵੀ ਮਨੁੱਖਾ ਦੇਹ ਨੂੰ ਪਏ ਤਰਸਦੇ ਹੈ ਕਿ ਸਾਨੂੰ ਮਨੁੱਖਾ ਦੇਹ ਮਿਲ ਜਾਵੇ। ਕੀ ਸੋਹਣਾ ਰੂਪ ਦੇਖਣ 'ਚ ਬਣਾਇਆ ਹੈ ਮਹਾਰਾਜ ਨਾ ਆਉਂਦਾ ਹੈ।
ਜੋਤ ਪ੍ਰਗਾਸ ਭਈ ਮਾਟੀ ਸੰਗ,
ਮਹਾਰਾਜ ਸਾਹਿਬ ਦੀ ਜੋਤ ਕਰਕੇ ਸਾਧ ਸੰਗਤ ਜੀ ਮਿੱਟੀ ਪ੍ਰਕਾਸ਼ ਵਾਲੀ ਹੋਈ ਹੈ। ਇਹਨੂੰ ਸਾਰੇ ਲੋਕ ਨਰ ਨਰੈਣੀ ਦੇਹ ਕਹਿਣ ਲੱਗ ਗਏ। ਮਹਾਰਾਜ ਦੀ ਜੋਤ ਦੀ ਸੰਗਤ ਕਰਕੇ ਮਿੱਟੀ ਪ੍ਰਕਾਸ਼ਵਾਨ ਹੋਈ ਹੈ ਨਾ, ਇਹ ਪੰਜਾਂ ਤੱਤਾਂ ਦੀ ਬੜੀ ਲਸ਼ਕ ਰਹੀ ਹੈ।
ਦੁਲੱਭ ਦੇਹ ਬਖਾਨਿਓ।
ਇਸ ਨੂੰ ਸਾਰੇ ਲੋਕ ਦੁਰਲੱਭ ਦੇਹ ਕਹਿੰਦੇ ਹਨ, ਕਠਨ ਲੱਭਣ ਵਾਲੀ ਹੈ। ਚੁਰਾਸੀ ਲੱਖ ਜੂਨ ਤੋਂ ਬਾਅਦ ਭੋਗ ਕੇ ਪੂਰਬਲੇ ਕੀਤੇ ਹੋਏ ਕਰਮਾਂ ਕਰਕੇ ਮਨੁੱਖਾ ਦੇਹ ਪ੍ਰਾਪਤ ਹੋਇਆ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ।
ਤੁਮ ਤੇ ਸੇਵ ਤੁਮ ਤੇ ਜਪ ਤਾਪਾ,
ਹੇ ਸੱਚੇ ਪਾਤਸ਼ਾਹ, ਤੇਰੀ ਜੋਤ ਦੇ ਆਸਰੇ ਹੀ ਤੇਰੇ ਵੱਲੋਂ ਹੀ ਇਹ ਸੇਵਾ ਹੋ ਸਕਦੀ ਹੈ। ਐਵੇਂ ਸਰੀਰ ਨਕਾਰਾ ਕੀ ਕਰ ਸਕਦਾ, ਮਿੱਟੀ ਦਾ ਥੈਲਾ। ਅਤੇ ਜਿਹੜੇ ਜਪ ਕਰਨੇ ਬਾਣੀ ਕਰਕੇ ਜਾਂ ਤਪ ਚਿੱਤ ਦੀ ਇਕਾਗਰਤਾ ਕਰਨੀ ਹੈ, ਇਹ ਵੀ ਮਹਾਰਾਜ ਆਪਦੀ ਵੱਲੋਂ ਹੀ ਹੋ ਸਕਦੀ, ਆਪਦੀ ਕਿਰਪਾ ਕਰਕੇ ਹੀ,
ਤੁਮ ਤੇ ਤਤ ਪਛਾਨਿਓ।
ਤੁਹਾਡੀ ਸੱਤਾ ਕਰਕੇ ਹੀ ਬੁੱਧੀ ਦੇ ਅੰਦਰ ਤਤ ਸਰੂਪ ਦੇ ਗਿਆਨ ਨੂੰ ਪਛਾਣਿਆ, ਜਿਸ ਕਿਸੇ ਨੇ ਪਛਾਣਿਆ।
ਕਰ ਮਸਤਕ ਧਰ ਕਟੀ ਜੇਵਰੀ।
ਜਿਨ੍ਹਾਂ ਦੇ ਮੱਥੇ ਤੇ ਆਪ ਨੇ ਕਿਰਪਾ ਦਾ ਹੱਥ ਰੱਖ ਕੇ ਵਾਸ਼ਨਾ ਦੀ ਜੇਵੜੀ, ਮੋਹ ਦੀ ਜੇਵੜੀ ਰੱਸੀ ਜਿਨ੍ਹਾਂ ਦੀ ਕੱਟ ਦਿੱਤੀ ਹੈ ਫਾਹੀ।
ਨਾਨਕ ਦਾਸ ਦਸਾਨਿਓ।
ਸਤਿਗੁਰੂ ਜੀ ਕਹਿੰਦੇ ਉਹ ਆਪਦੇ ਦਾਸਾਂ ਦੇ ਦਾਸ ਸਦਾਉਂਦੇ ਹੈ, ਹੰਕਾਰ ਨਹੀਂ ਕੁਝ ਕਰਦੇ ਹਨ।
ਸਾਰਗ ਮਹੱਲਾ ਪੰਜਵਾ। ਹਰ ਹਰ ਦਿਓ ਸੇਵਕ ਕੋ ਨਾਮ।
ਆਪਣੇ ਸੇਵਕ ਨੂੰ ਸੱਚੇ ਪਾਤਸ਼ਾਹ ਨੇ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਸਾਰਿਆਂ ਦੇ ਔਗਣਾਂ ਨੂੰ ਮੇਟਣ ਵਾਲਾ, ਹਰਨ ਵਾਲਾ ਹੈ, ਆਪਦਾ ਨਾਮ ਸੱਚੇ ਪਾਤਸ਼ਾਹ ਨੇ ਆਪਦੇ ਸੇਵਕ ਜਾਣ ਕੇ ਬਖਸ਼ੀਸ਼ ਕੀਤੀ ਹੈ ਸੱਚੇ ਪਾਤਸ਼ਾਹ ਨੇ।
ਮਾਨਸ ਕਾ ਕੋ ਬਪਰੋ ਭਾਈ।
ਇਹ ਮਨੁੱਖ ਵਿਚਾਰਾ ਕੀ ਬਪੜਾ ਕਿਹਦਾ ਇਹ ਗਿਣਤੀ ਵਿੱਚ ਹੈ, ਮਨੁੱਖ ਕੀ ਕਰ ਸਕਦਾ ਹੈ?
ਜਾ ਕੋ ਰਾਖਾ ਰਾਮ।
ਜਿਹਦਾ ਪਰਮੇਸ਼ਰ ਆਪ ਰਾਖਾ ਹੋਵੇ, ਮਨੁੱਖ ਉਹਦਾ ਕੁਝ ਨਹੀਂ ਵਿਗਾੜ ਸਕਦਾ। ਬਪੜਾ ਤੁੱਛ ਹੈ ਮਨੁੱਖ। ਜਿਵੇਂ ਹਰਨਾਕ ਸਿੰਘ ਜ਼ੋਰ ਲਾ ਲਿਆ, ਪ੍ਰਹਿਲਾਦ ਦਾ ਰੋਮ ਵੀ ਵਿੰਗਾ ਨਹੀਂ ਕਰ ਸਕਿਆ।
ਰਹਾਉ। ਆਪ ਮਹਾਜਨ ਆਪੇ ਪੰਚਾ।
ਆਪ ਹੀ ਸਾਧ ਸੰਗਤ ਜੀ ਮਹਾਜਨ, ਆਪ ਹੀ ਜਿਸ ਪ੍ਰਕਾਰ ਬੈਸ ਹੈ ਨਾ ਕੰਮ ਕਰਨ ਵਾਲੇ, ਹੱਟੀ ਦੁਕਾਨ ਕਰਨ ਵਾਲੇ, ਉਹਨਾਂ ਵਿੱਚ ਵੀ ਆਪ ਹੀ ਵਰਤਦਾ ਹੈ।
ਆਪੇ ਪੰਚਾ।
ਤੇ ਆਪ ਹੀ ਪੰਚ ਚੌਧਰੀਆਂ ਵਿੱਚ ਪੰਚਾਇਤ ਰੂਪ ਬਣ ਕੇ ਰਹਿੰਦਾ ਹੈ।
ਆਪ ਸੇਵਕ ਕੈ ਕਾਮ।
ਆਪ ਹੀ ਸੇਵਕਾਂ ਦੇ ਕੰਮਾਂ ਨੂੰ ਕਰਨ ਵਾਲਾ। ਇਸੇ ਪ੍ਰਕਾਰ
ਆਪ ਮਹਾਜਨ ਆਪੇ ਪੰਚਾ।
ਆਪ ਹੀ ਮਹਾਤਮਾ ਜਨ, ਸੰਤ ਮਹਾਤਮਾ ਸ੍ਰੇਸ਼ਟ ਜੀਵਨ ਵਾਲੇ ਮਹਾਂਪੁਰਖ ਹੈ। ਤੇ ਆਪ ਹੀ ਪੰਚਾ ਚੇਤਨ ਬ੍ਰਹਮ ਗੁਰੂ ਸਰੂਪ ਮੁਖੀ ਹੈ ਸਾਰਿਆਂ ਦੇ ਅੰਦਰ।
ਆਪ ਸੇਵਕ ਕੈ ਕਾਮ।
ਤੇ ਆਪ ਹੀ ਸੇਵਕਾਂ ਦੇ ਈਸ਼ਵਰ ਹੋ ਕੇ ਸਾਰੇ ਕੰਮ ਪੂਰੇ ਕਰ ਰਿਹਾ ਹੈ, ਮਾਇਆ ਸਬਲ ਹੋ ਕੇ।
ਆਪੇ ਸਗਲੇ ਦੂਤ ਬਿਦਾਰੇ।
ਆਪ ਹੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੂਤ ਜਮਦੂਤ ਸਾਰੇ ਬਦਾਰੇ ਖੜਾ ਤੇ ਨਾਸ ਕਰ ਦਿੱਤੇ।
ਠਾਕੁਰ ਅੰਤਰ ਜਾਮ।
ਇਹੋ ਜਿਹੇ ਠਾਕੁਰ ਸੁਆਮੀ ਅਕਾਲ ਪੁਰਖ ਅੰਤਰਜਾਮੀ ਹੈ।
ਆਪੇ ਪਤ ਰਾਖੀ ਸੇਵਕ ਕੀ।
ਆਪ ਹੀ ਆਪਦੇ ਸੇਵਕਾਂ ਦੀ ਪਤ ਇੱਜ਼ਤ ਰੱਖਣਾ ਕੀਤੀ ਹੈ।
ਆਪ ਕੀਓ ਬੰਧਾਨ।
ਆਪ ਹੀ ਬੰਧਾਨ ਨਿਯਮ ਬਣਾਤਾ ਕਿ ਇਸ ਨਿਯਮ ਵਿੱਚ ਰਹਿਣਾ ਚਾਹੀਦਾ, ਗੁਰਮੁਖ ਨਾਮਦਾਨ ਇਸ਼ਨਾਨ। ਇਸ ਪ੍ਰਕਾਰ ਆਪ ਨਿਯਮ ਬਣਾਇਆ ਹੈ। ਆਪ ਹੀ ਮਹਾਰਾਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਬੰਧਾਨ ਬੰਨ ਬੰਨਾ ਪਾਤਾ, ਸੰਤੋਖ ਦਾ ਬੰਨਾ ਪਾ ਕੇ ਕਾਮ ਕ੍ਰੋਧ ਰੋਕ ਦਿੱਤੇ ਹਨ।
ਆਪ ਕੀ ਉਹ ਬੰਧਾਨ ਆਪ ਹੀ ਬੰਧਾਨ ਨਿਯਮ ਬਣਾ ਦਿੱਤਾ, ਮਰਜ਼ਾਦਾ ਬਣਾ ਦਿੱਤੀ ਕਿ ਇਸ ਤਰ੍ਹਾਂ ਚੱਲਣੇ ਕਰਕੇ, ਭਾਵ ਭਗਤੀ ਕਰਕੇ, ਭਾਵ ਭਗਤ ਕਰ ਨੀਚ ਸਦਾਏ ਤੋ ਨਾਨਕ ਮੋਖ ਅੰਤਰ ਪਾਏ। ਇਹ ਨਿਯਮ ਵੀ ਆਪ ਹੀ ਬਣਾ ਦਿੱਤਾ ਹੈ।
ਆਦਿ ਜੁਗਾਦ ਸੇਵਕ ਕੀ ਰਾਖੈ,
ਆਦਿ ਜੁਗਾਦ ਸਦਾ ਸਦਾ ਸੇਵਕਾਂ ਦੀ ਰੱਖਿਆ ਕਰਦਾ ਹੈ।
ਨਾਨਕ ਕੋ ਪ੍ਰਭ ਜਾਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਇਹੋ ਜਿਹਾ ਪ੍ਰਭੂ ਸਮਰੱਥ ਹੈ ਸਾਡਾ ਭਾਈ, ਉਹ ਜਾਣਨਾ ਕਰੋ।
ਸਾਰਗ ਮਹੱਲਾ ਪੰਜਵਾ। ਤੂੰ ਮੇਰੇ ਮੀਤ ਸਖਾ ਹਰ ਪ੍ਰਾਨ,
ਹੇ ਹਰੀ, ਤੂੰ ਸਾਡਾ ਮਿੱਤਰ ਹੈ ਮਾਤਾ ਦੇ ਗਰਭ ਦਾ, ਐਸ ਲੋਕ ਦਾ ਵੀ ਸਖਾ ਹੈ, ਅੰਤ ਨੂੰ ਵੀ ਪ੍ਰਾਣਾਂ ਵਿੱਚ ਸਹਾਇਤਾ ਕਰਨ ਵਾਲਾ ਪਛਾਣਿਆ ਹੈ।
ਮਨ ਧਨ ਜੀਉ ਪਿੰਡ ਸਭ ਤੁਮਰਾ,
ਹੇ ਮਹਾਰਾਜ, ਜਿਹੜਾ ਮਨ ਸੂਖਮ ਸਰੀਰ ਦਿੱਤਾ ਹੋਇਆ ਹੈ, ਜਿਹੜਾ ਧਨ ਵਰਤਣ ਵਾਸਤੇ ਦਿੱਤਾ ਹੈ, ਜੀਵ ਚੇਤਨ ਸੱਤਾ ਪਾਈ ਹੋਈ ਹੈ, ਕਾਰਨ ਦੇ ਆਦਿਕ ਪਿੰਡ ਸਥੂਲ ਸੂਖਮ ਸਰੂਰ ਸਰੀਰ ਸਭ ਆਪ ਕਾ ਹੀ ਹੈ।
ਇਹੋ ਤਨ ਸੀਤੋ ਤੁਮਰੈ ਧਾਨ।
ਇਹ ਤਨ ਜਿਹੜਾ ਸਾਡਾ ਹੈ ਮਹਾਰਾਜ, ਤੁਹਾਡੇ ਧਿਆਨ ਵਿੱਚ ਹਰ ਵਕਤ ਸੀਤਾ ਰਹਿੰਦਾ ਹੈ। ਲਿਵ ਵਿੱਚ ਬਿਨ ਤਾਗੇ ਬਿਨ ਸੂਈ ਆਨੀ, ਮਨ ਹਰ ਭਗਤੀ ਸੰਗ ਸੀਵਨਾ। ਇਹ ਮਹਾਰਾਜ ਤੁਹਾਡੇ ਧਾਨ ਧਿਆਨ ਵਿੱਚ ਤਨ ਸੀਤੋ ਸੀਤਲ ਹੋ ਗਿਆ ਹੈ, ਸ਼ਾਂਤ ਹੋ ਗਿਆ ਹੈ, ਸੀ ਸੀਵਿਆ ਗਿਆ ਆਪਦੀ ਲਿਵ ਰੂਪੀ ਸੂਈ ਦੇ ਨਾਲ, ਮਹਾਂਵਾਕ ਰੂਪੀ ਤਾਗਿਆਂ ਨਾਲ। ਇਹ ਅਸੀਂ ਆਪਣਾ ਤਨ ਜੋ ਅਖੰਡ ਚੇਤਨ ਦੇਹ ਹੈ, ਉਸ ਵਿੱਚ ਆਪਣੇ ਆਪ ਨੂੰ ਸਿਉਂ ਲਿਆ ਹੈ, ਮੇਲ ਲਿਆ ਹੈ। ਧਾਨ ਤੂੰ ਮਹਾਰਾਜ ਸਾਰਿਆਂ ਦਾ ਧਾਨ ਅੰਨ ਦੇਣ ਵਾਲਾ, ਰੋਜੀ ਦੇਣ ਵਾਲਾ ਹੈ।
ਰਹਾਉ।
ਧਿਆਨ ਰੂਪੀ ਮਹਾਂਪੁਰਖਾਂ ਦਾ ਤੂੰ ਧਾਨ ਅੰਨ ਹੈ ਸੱਚੇ ਪਾਤਸ਼ਾਹ।
ਰਹਾਉ ਤੁਮ ਹੀ ਦੀਏ ਅਨਕ ਪ੍ਰਕਾਰਾ,
ਤੁਸੀਂ ਮਹਾਰਾਜ ਅਨੇਕ ਪ੍ਰਕਾਰ ਦੇ ਪਦਾਰਥ ਦਿੱਤੇ ਹੈ, ਅਨੇਕ ਪ੍ਰਕਾਰ ਦੇ ਸੰਬੰਧੀ ਦਿੱਤੇ ਹੈ, ਅਨੇਕ ਪ੍ਰਕਾਰ ਦੇ ਦੈਵੀ ਗੁਣ ਬਖਸ਼ੇ ਹੈ। ਸਤ ਸੰਤੋਖ ਦਇਆ ਧਰਮ ਵਿਚਾਰ।
ਤੁਮ ਹੀ ਦੀਏ ਮਾਨ।
ਤੁਸੀਂ ਮਹਾਰਾਜ ਸਤਿਕਾਰ ਦਿੱਤਾ ਹੈ, ਤੁਸੀਂ ਸਾਰੇ ਅਨੇਕ ਪ੍ਰਕਾਰ ਦੇ ਗੁਣ ਬਖਸ਼ੇ ਹੈ, ਤੁਸੀਂ ਸਾਰੀ ਦੁਨੀਆ 'ਚ ਮਾਣ ਸਤਿਕਾਰ ਕੀਤਾ ਹੈ, ਤੁਸੀਂ ਮੰਨਣ ਰੂਪ ਬ੍ਰਹਮ ਗਿਆਨ ਬਖਸ਼ਿਆ ਹੈ।
ਸਦਾ ਸਦਾ ਤੁਮ ਹੀ ਪਤ ਰਾਖੋ,
ਹੇ ਅੰਤਰਜਾਮੀ, ਸਦਾ ਸਦਾ ਆਪ ਹੀ ਇੱਜ਼ਤ ਰੱਖਣ ਵਾਲੇ ਹੋ ਲੋਕ ਪਰਲੋਕ ਚ ਆਪਦੇ ਸੇਵਕਾਂ ਦੀ।
ਅੰਤਰ ਜਾਮੀ ਜਾਨ।
ਹੇ ਮਹਾਰਾਜ, ਤੁਸੀਂ ਅੰਤਰਜਾਮੀ ਹੋ, ਘਟ ਘਟ ਕੇ ਅੰਤਰ ਕੀ ਜਾਣਤ ਤੇ ਜਾਣ ਇਹ ਜਾਣਿਆ ਹੈ, ਮਹਾਂਪੁਰਖਾਂ ਨੇ ਜਾਣਿਆ ਕਿ ਅੰਤਰਜਾਮੀ ਹੋ ਤੁਸੀਂ। ਹੇ ਮਹਾਰਾਜ ਜੀ, ਅੰਤਰਜਾਮੀ ਹੋਣੇ ਕਰਕੇ ਤੁਸੀਂ ਸਾਡੇ ਹਿਰਦੇ ਦੀ ਹਾਲਤ ਨੂੰ ਜਾਣਦੇ ਹੋ। ਤੂੰ ਸੱਚੇ ਪਾਤਸ਼ਾਹ ਕਿਰਪਾ ਕਰ ਅੰਤਰਜਾਮੀ, ਅਸੀਂ ਵੀ ਤੇਰੇ ਸਰੂਪ ਨੂੰ ਜਾਣ ਲਈਏ ਕਿ ਤੂੰ ਘਟਾਂ ਘਟਾਂ ਦੇ ਅੰਦਰਲੀ ਜਾਣਨ ਵਾਲਾ ਹੈ। ਇਸ ਕਰਕੇ ਮਨ ਕਦੇ ਕੋਈ ਔਗਣਾਂ ਦੀ ਚਿਤਵਨੀ ਨਾ ਕਰੇ।
ਜਿਨ ਸੰਤਨ ਜਾਣਿਆ ਤੂੰ ਠਾਕੁਰ,
ਜਿਨ੍ਹਾਂ ਸੰਤਾਂ ਮਹਾਂਪੁਰਖਾਂ ਨੇ ਹੇ ਸਰਬ ਕੇ ਮਾਲਕ ਤੇਰੇ ਤਾਈਂ ਜਾਣ ਲਿਆ ਹੈ,
ਤੇ ਆਏ ਪਰਵਾਨ।
ਉਹ ਆਏ ਹੋਏ ਸੰਸਾਰ ਵਿੱਚ ਸਫਲੇ ਆ ਮਹਾਂਪੁਰਖ ਮਨੁੱਖਾ ਦੇਹ ਨੂੰ ਪਾ ਕੇ।
ਜਨ ਕਾ ਸੰਗ ਪਾਈਐ ਵਡ ਭਾਗੀ,
ਉਹ ਤੇਰੇ ਪਿਆਰਿਆਂ ਜਨਾਂ ਦਾ ਸੰਗ ਮਹਾਰਾਜ ਉਤਮ ਭਾਗਾਂ ਕਰਕੇ ਪਾਇਆ ਜਾਂਦਾ ਹੈ।
ਨਾਨਕ ਸੰਤਨ ਕੈ ਕੁਰਬਾਨ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਇਹਨਾਂ ਸੰਤਾਂ ਪਿਆਰਿਆਂ ਤੋਂ ਐਸਿਆਂ ਤੋਂ ਕੁਰਬਾਨ ਬਲਿਹਾਰ ਜਾਈਏ, ਆਪਣਾ ਆਪ ਵਾਰ ਨਾ ਕਰੀਏ।